ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ Pride Punjab TV। ਇੱਕ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ। ਉਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ ਜੋ ਅੱਜ ਇੱਕ ਵਿਵਾਦ ਵਿਵਾਦਗ੍ਰਸਤ ਬਿਆਨ ਜਿਹੜਾ ਹੈਗਾ bjp ਦੇ ਲੀਡਰ ਵਿਜੇ ਸਾਂਪਲਾ ਵੱਲੋਂ ਦਿੱਤਾ ਗਿਆ। ਹੋਇਆ ਇਸ ਤਰ੍ਹਾਂ ਹੈ ਕਿ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਹੋਰਾਂ ਦੇ ਬੁੱਤ ਦੇ ਨਾਲ ਛੇੜਖਾਨੀ ਕੀਤੀ ਗਈ ਹੈ ਤੇ ਜਿਸ ਦੇ ਰਿਐਕਸ਼ਨ ਵਜੋਂ ਕਹਿ ਲਈਏ ਜਾਂ ਫਿਰ ਉਹਦੇ ਉੱਤੇ ਸਟੇਟਮੈਂਟ ਦਿੰਦਿਆਂ ਵਿਜੇ ਸਾਂਪਲਾ ਨੇ ਸ਼੍ਰੋਮਣੀ ਕਮੇਟੀ, ਉਸ ਤੋਂ ਬਾਅਦ ਸਿੱਖਾਂ ਨੂੰ ਇਸ ਲਈ ਲਈ ਜਿਹੜਾ ਹੈਗਾ ਜ਼ਿੰਮੇਵਾਰ ਠਹਿਰਾ ਦਿੱਤਾ। ਮਤਲਬ ਕਿ ਇੱਕ ਭੜਕਾਹਟ ਵਾਲਾ ਬਿਆਨ ਜਿਹੜਾ ਉਹਨਾਂ ਵੱਲੋਂ ਦੇ ਦਿੱਤਾ ਗਿਆ ਕਿ ਇਹਦੇ ਲਈ ਸਿੱਖ ਜ਼ਿੰਮੇਵਾਰ ਹੈਗੇ ਆ। ਸੋ ਕਿਤੇ ਨਾ ਕਿਤੇ ਸਾਜ਼ਿਸ਼ ਬੜੇ ਵੱਡੇ ਪੱਧਰ ਦੇ ਉੱਤੇ ਨਜ਼ਰ ਆਉਂਦੀ ਹੈ ਕਿ ਦਲਿਤ ਭਰਾਵਾਂ ਦੇ ਨਾਲ ਸਿੱਖਾਂ ਦਾ ਜਿਹੜਾ ਹੈਗਾ ਉਹ ਪੰਗਾ ਪਵਾਉਣ ਦੇ ਲਈ, ਯਾਨੀ ਕਿ ਖਿੱਚ ਧੂਹ ਹੋਵੇ, ਆਉਂਦੇ ਸਮੇਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਜਿਹੜੀ ਖਹਿਬਾਜ਼ੀ ਸ਼ੁਰੂ ਹੋ ਜਾਵੇ। ਸੋ ਇਸ ਤਰੀਕੇ ਦਾ ਬਿਆਨ ਜਿਹੜਾ ਹੈਗਾ ਉਹ ਦਿੱਤਾ ਗਿਆ। ਆਪਾਂ ਗੱਲ ਕਰਦੇ ਹਾਂ ਭਾਈ ਸਾਹਿਬ ਦੇ ਨਾਲ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਭਾਈ ਸਾਹਿਬ, ਕਿਵੇਂ ਦੇਖਦੇ ਹੋ, bjp ਮੰਨੀ ਜਾਂਦੀ ਹੈ ਦੇਸ਼ ਦੇ ਵਿੱਚ ਘੱਟ ਗਿਣਤੀਆਂ ਦੇ ਵਿਰੋਧ ਦੇ ਵਿੱਚ ਜਾਂ ਫਿਰ ਉਹਨਾਂ ਦੇ ਖਿਲਾਫ ਇੱਕ ਪ੍ਰੋਪੇਗੈਂਡਾ ਤਿਆਰ ਕੀਤਾ ਜਾਂਦਾ ਹੈ, ਕਦੇ ਮੁਸਲਮਾਨਾਂ ਦੇ ਕਦੇ ਸਿੱਖਾਂ ਦੇ ਖਿਲਾਫ। ਸੋ ਜੋ ਮਣੀਪੁਰ ਦੇ ਵਿੱਚ ਜੋ ਆਲੇ ਦੁਆਲੇ ਹੋਇਆ ਉਹ ਵੀ ਤੁਸੀਂ ਦੇਖਿਆ ਕੀ ਕੀ ਬਣ ਰਿਹਾ, ਤੇ ਹੁਣ ਪੰਜਾਬ ਦੇ ਵਿੱਚ ਇਹ ਘਟਨਾ ਜ਼ਰੂਰ ਵਾਪ- ਵਾਪਰੀ ਹੈ, ਇਹ ਨਿੰਦਣਯੋਗ ਘਟਨਾ ਹੈਗੀ ਹੈ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਪਰ ਜੇ ਹੋ ਗਈ ਘਟਨਾ ਤਾਂ ਵਿਜੇ ਸਾਂਪਲਾ ਜੋ bjp ਦੇ ਲੀਡਰ ਨੇ ਉਹ ਇਹਨੂੰ ਐਸਜੀਪੀਸੀ ਦੇ ਨਾਲ ਜੋੜ ਕੇ ਦੇਖ ਰਹੇ ਤੇ ਜਾਣਬੁੱਝ ਕੇ ਇਹ ਕਹਿ ਰਹੇ ਆ ਕਿ ਇਹ ਗਲਿਆਰੇ ਦੇ ਵਿੱਚ ਸੀ। ਸ਼੍ਰੋਮਣੀ ਕਮੇਟੀ ਨੇ ਇਸ ਦਾ ਜਵਾਬ ਵੀ ਦਿੱਤਾ ਟਵੀਟ ਕਰਕੇ, ਉਹਨਾਂ ਨੇ ਕਿਹਾ ਕਿ ਇਹ ਗਲਿਆਰੇ ਦੇ ਵਿੱਚ ਨਹੀਂ ਸੀ, ਇਹ ਇੱਕ ਕਿਲੋਮੀਟਰ ਦੂਰ ਦਰਬਾਰ ਸਾਹਿਬ ਤੋਂ ਹੈ।
ਹੂੰ
ਸੋ ਇਹ ਜਾਣਬੁੱਝ ਕੇ ਵਿਜੇ ਸਾਂਪਲਾ ਇਸ ਤਰ੍ਹਾਂ ਦਾ ਬਿਆਨ ਦੇ ਰਹੇ ਆ।
ਹੂੰ
ਸੋ ਇਹ ਆਲਰੇਡੀ ਸ਼੍ਰੋਮਣੀ ਕਮੇਟੀ ਨੇ ਗੱਲ ਕਹਿ ਦਿੱਤੀ ਹੈ ਜੀ।
ਬਿਲਕੁਲ ਜੀ। ਸੋ ਭਾਈ ਸਾਹਿਬ ਜੀ, ਦੇਖੋ, ਇਹ ਜਿਹੜੀਆਂ ਨਾ ਇਹ ਜਿਹੜੇ ਪੋਲੀਟੀਸ਼ਨ ਹਾਂ, ਇਹ ਨਾ ਬਹੁਤ ਛੋਟੀ ਅ, ਸੋਚ ਲਈ ਫਿਰਦੇ ਹਨ। ਤੇ ਤੁਸੀਂ ਦੇਖਿਆ ਕਿ ਅ, ਅੱਗੇ ਵੀ ਆਪਾਂ ਗੱਲ ਕੀਤੀ ਹੈ ਕਿ ਇਹ ਜਿਹੜਾ ਸਾਡਾ ਵੀ ਹੈਗਾ ਨਾ ਪਬਲਿਕ ਵੀ ਜਿਹੜੀ ਇੰਡੀਆ ਦੀ ਹੈ, ਉਹ ਅ, ਦੇਖਦੀ ਨਹੀਂ ਵੀ ਇਹਨਾਂ ਦੀ ਪਾਲਿਸੀ ਕੀ ਹੈ, ਇਹਨਾਂ ਦੇ ਕੀ, ਇਹਨਾਂ ਦੀ ਪੜ੍ਹਾਈ ਲਿਖਾਈ ਕੀ ਹੈ, ਇਹਨਾਂ ਦਾ ਐਕਸਪੀਰੀਅੰਸ ਕੀ ਹੈ, ਕਿ ਪ੍ਰੋਫੈਸ਼ਨਲ ਬੰਦੇ ਹਨ ਕਿ ਨਹੀਂ। ਅਸੀਂ ਤਾਂ ਚੱਕ ਕੇ ਐਕਟਰਾਂ ਨੂੰ ਜਾਂ ਕਮੇਡੀਅਨਾਂ ਨੂੰ ਚੱਕ ਕੇ ਵੋਟਾਂ ਪਾ ਦਈਦੀਆਂ ਤੇ ਉਹ ਇਹਦੇ ਇਹਦੇ ਨਾਲ ਇਹਨਾਂ ਚੀਜ਼ਾਂ ਦਾ ਰਿਐਕਸ਼ਨ ਨਿਕਲਦਾ।
ਹੂੰ ਹੂੰ
ਹੁਣ ਤੁਸੀਂ ਜੇ ਇੰਡੀਆ ਦਾ ਇਤਿਹਾਸ ਦੇਖ ਲਓ, ਇੱਥੇ ਇਹ- ਇਹੋ ਜਿਹੇ ਮੁਲਕਾਂ ਦਾ ਇਤਿਹਾਸ ਦੇਖ ਲਓ, ਇਹ ਰਾਇਟਿੰਗ ਕਮਿਊਨਲ ਵਾਇਲੈਂਸ ਤੋਂ ਕੈਪੀਟਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਹ ਆਪਸ ਵਿੱਚ ਲੜਨ ਤੇ ਸਾਡਾ ਕੁਛ ਬੈਨੀਫਿਟ ਨਿਕਲੇ। ਸੋ ਇਹ ਹੋ ਸਕਦਾ ਕਿ ਜਾਣ ਬੁੱਝ ਕੇ ਚੀਜ਼ ਕੀਤੀ ਜਾ ਰਹੀ ਹੋਵੇ ਕਿ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ ਤੇ ਇਹਨਾਂ ਨੂੰ ਹੋਰ ਕਮਿਊਨਿਟੀਆਂ ਨਾਲ ਲੜਾ ਦਿਓ, ਭਾਵੇਂ ਉਹ ਹਿੰਦੂ ਹੋਣ ਜਾਂ ਜਿਹਨੂੰ ਇਹ ਦਲਿਤ ਕਹਿੰਦੇ ਹਨ।
ਹੂੰ ਹੂੰ ਜੀ।
ਸੋ ਇਹ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਮੈਂ ਕਹਿੰਦਾ ਇਹ ਵਧੀਆ ਚੀਜ਼ ਹੈ ਕਿ ਐਸ ਜੀ ਪੀ ਸੀ ਨੇ ਪਹਿਲਾਂ ਹੀ ਇਹਦੇ ਬਾਰੇ ਬਿਆਨ ਦੇ ਦਿੱਤਾ, ਉਹਦੇ ਨਾਲ ਕਲੈਰੀਫਿਕੇਸ਼ਨ ਹੋ ਜਾਂਦੀ ਹੈ। ਪਰ ਦੇਖੋ, ਜਿਹੜਾ ਬਾਹਰ ਇੰਡੀਅਨ ਬੈਠਾ, ਸਾਊਥ ਇੰਡੀਆ 'ਚ ਕਹਿ ਲਓ ਜਾਂ ਮੁੰਬਈ ਬੈਠਾ, ਕਿਤੇ ਬੈਠਾ ਹਨਾ, ਉਹਨੂੰ ਉਹਨੂੰ ਕੀ ਪਤਾ ਵੀ ਐਕਚੁਅਲੀ ਇਹ ਕਿੱਥੇ ਆ, ਉਹਨੂੰ ਤਾਂ ਇਹ ਭੜਕਾਊ ਚੀਜ਼ ਦਿਸਣੀ ਆ ਨਾ।
ਹੂੰ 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 ਡੈਫੀਨਿਟਲੀ।
ਸੋ ਇਹ ਇਹ ਬਹੁਤ ਡੈਲੀਕੇਟ ਚੀਜ਼ਾਂ, ਇਹਨਾਂ ਨੂੰ ਪੂਰਾ ਸ਼ਰਮ ਖਾਣੀ ਚਾਹੀਦੀ ਹੈ ਇੱਦਾਂ ਦਾ ਕਰਨ ਤੋਂ ਪਹਿਲਾਂ ਕਿ ਆਪਾਂ ਦੇਖੋ ਆਪਣੀ ਹੀ ਆ, ਸਾਰੇ ਇੰਡੀਅਨ ਹੀ ਆ ਨਾ, ਹੈ ਤਾਂ ਸਾਰੇ ਇੰਡੀਅਨ ਹੀ ਆ।
ਹੂੰ ਹੂੰ ਹੂੰ
ਇਹ ਹਮੇਸ਼ਾ ਧਰਮ ਜਾਂ ਕਾਸਟ ਜਾਂ ਕੋਈ ਨਾ ਕੋਈ ਤਰੀਕੇ ਨਾਲ ਲੋਕਾਂ ਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਹਾਂਜੀ।
ਹੂੰ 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 ਬਿਲਕੁਲ ਬਿਲਕੁਲ। ਉਤੋਂ ਜਿਹੜੀ ਪੋਸਟ ਵੀ ਪਾਈ ਗਈ ਹੈ, ਉਹ ਹਿੰਦੀ ਦੇ ਵਿੱਚ ਪਾਈ ਗਈ ਹੈ, ਜਦ ਕਿ ਮਸਲਾ ਹੈਗਾ ਪੰਜਾਬ ਦਾ।
ਹਾਂਜੀ,
ਸ਼੍ਰੋਮਣੀ ਕਮੇਟੀ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ, ਸੋ ਉੱਥੇ ਵੀ ਸਾਰੇ ਪੰਜਾਬ ਦੇ ਅ, ਗੁਰਮੁਖੀ ਪੜ੍ਹਨ ਲਿਖਣ ਵਾਲੇ ਲੋਕ ਜਿਹੜੇ ਬੈਠੇ ਹੋਏ ਨੇ। ਸੋ ਹਿੰਦੀ ਦੇ ਵਿੱਚ ਪੋਸਟ ਪਾਉਣ ਦਾ ਮਤਲਬ ਹੀ ਇਹ ਹੈਗਾ ਕਿ ਪੰਜਾਬ ਦਾ ਦਲਿਤ ਭਾਈਚਾਰਾ ਤੇ ਪੜ੍ਹੇ ਹੀ ਪੜ੍ਹੇ, ਪਰ ਬਾਹਰ ਦਾ ਵੀ ਪੜ੍ਹੇ ਇਹਨੂੰ, ਕਿ ਉਹਨਾਂ ਨੂੰ ਲੱਗੇ ਕਿ ਪੰਜਾਬ 'ਚ ਦੇ ਪੰਜਾਬ ਦੇ ਵਿੱਚ ਤਾਂ ਬੜੇ ਅ, ਮਾਹੌਲ ਖਰਾਬ ਹੋ ਚੁੱਕਿਆ, ਉੱਥੇ ਦਲਿਤਾਂ ਦੇ ਨਾਲ ਇਸ ਤਰੀਕੇ ਦੀਆਂ ਗ- ਜਿਹੜੀਆਂ ਕੀਤੀਆਂ ਜਾ ਰਹੀਆਂ ਸਾਜ਼ਿਸ਼ਾਂ ਹੋ ਰਹੀਆਂ, ਡਾਕਟਰ ਸਾਹਿਬ ਦੇ ਬੁੱਤ ਤੋੜੇ ਜਾ ਰਹੇ ਨੇ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਸੋ ਇਸ ਤਰੀਕੇ ਕਰਕੇ ਮਤਲਬ ਕਿ ਆਹ ਤਰੀਕੇ ਦੇ ਨਾਲ ਉਹਨਾਂ ਨੇ ਪੋਸਟ ਜਿਹੜੀ ਪਾਈ ਹਿੰਦੀ ਦੇ ਵਿੱਚ ਕਿ ਬਾਹਰਲੇ ਲੋਕ ਵੀ ਪੜ੍ਹਨ ਇਹਨੂੰ।
ਬਿਲਕੁਲ ਜੀ, ਬਿਲਕੁਲ। ਉਹ ਸੋ ਭਾਈ ਸਾਹਿਬ ਜੀ, ਉਹ ਤੁਹਾਨੂੰ ਦਿਸ ਹੀ ਪੈਂਦਾ। ਹੁਣ ਆਪਣੇ ਵੀ ਕੋਈ ਜਿਹੜੇ ਐਕਟਿਵਿਸਟ ਹਨ, ਜੇ ਉਹ ਕੋਸ਼ਿਸ਼ ਕਰਦੇ ਹੋਣ ਕਿ ਬਾਹਰਲੀਆਂ ਸਟੇਟਾਂ 'ਚ ਮੈਸੇਜ ਪਹੁੰਚੇ, ਆਮ ਇੰਡੀਅਨਾਂ ਨੂੰ ਕਹਿ ਲਓ ਕੁਛ ਵੀ ਆ, ਉਹ ਹਿੰਦੀ 'ਚ ਕਈ ਵਾਰੀ ਤੁਸੀਂ ਦੇਖਦੇ ਹੋ ਵੀ ਉਹ ਕਰਦੇ ਆ ਆਪਦੀ ਸਟੇਟਮੈਂਟਾਂ ਕੱਢਦੇ ਆ।
ਹੂੰ।
ਇਹ ਜੇ ਪੰਜਾਬ ਲਈ ਹੁੰਦਾ ਉਹ ਪੰਜਾਬੀ 'ਚ ਬੋਲੂਗੇ। ਸੋ ਇਹਨਾਂ ਦੇ ਹਿੰਦੀ 'ਚ ਕਰਨ ਦਾ ਮਤਲਬ ਹੀ ਇਹ ਆ ਕਿ ਬਾਹਰ ਜਿਹੜੇ ਬੰਦੇ ਬੈਠੇ ਆ ਉਹ ਉਹ ਸਿੱਖਾਂ ਦੇ ਖਿਲਾਫ ਹੋ ਜਾਣਗੇ, ਮੈਨੇ ਕੋਈ ਵੀ ਉਹ ਜਿੱਦਾਂ ਨਹੀਂ ਅੱਗ ਲਾਈਏ ਅਸੀਂ।
ਜੀ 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 ਜੀ। ਸੋ ਸਿੱਖਾਂ ਨੂੰ ਤੇ ਦਲਿਤ ਭਰਾਵਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਅਖੀਰ ਦੇ ਵਿੱਚ ਜੀ?
ਦੇਖੋ, ਆਪਣਾ ਤਾਂ ਭਾਈਚਾਰੇ ਦੀ ਜਿਹੜੀ ਗੱਲ ਆ, ਉਹ ਗੁਰੂ ਨਾਨਕ ਦੇਵ ਜੀ ਦੇਖੋ ਪਹਿਲਾਂ ਹੀ ਹਿਊਮੈਨਿਟੀ ਦੇ ਕਹਿ ਸਕਦੇ ਹਾਂ ਸਭ ਤੋਂ ਵੱਡੇ। ਹੁਣ ਆਪਾਂ ਗੱਲ ਕਰਦੇ ਹਾਂ ਨਾ ਹਿਊਮਨ ਰਾਈਟਸ ਦੀ, ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਇਕੁਆਲਿਟੀ ਦੀ ਅਤੇ ਹਿਊਮਨ ਰਾਈਟਸ ਦੀ ਗੱਲ ਕੀਤੀ ਵੀ ਸਾਰਿਆਂ ਨੂੰ ਸੇਮ ਟਰੀਟ ਕੀਤਾ ਜਾਵੇ, ਅਤੇ ਆਪਾਂ ਉਹੀ ਮੈਸੇਜ ਹਜੇ ਵੀ ਕਰਨਾ ਕਿ ਸਾਰੀ ਹਿਊਮੈਨਿਟੀ ਨੂੰ ਰੈਕਗਨਾਈਜ਼ ਕਰਨਾ ਚਾਹੀਦਾ ਕਿ ਇੱਕ ਇੱਕ ਹੈ। ਅਤੇ ਇਹ ਜਿਹੜੇ ਲੋਕ ਕੋਸ਼ਿਸ਼ ਕਰਦੇ ਕੋਈ ਨਾ ਕੋਈ ਡਿਵਾਈਡ ਕਰਕੇ ਇਹਨਾਂ ਨੂੰ ਲੜਾ ਕੇ ਕਿ ਸਾਡਾ ਫਾਇਦਾ ਫਾਇਦਾ ਹੋਵੇ, ਉਹ ਤੋਂ ਸਾਨੂੰ ਬਚਣਾ ਚਾਹੀਦਾ। ਅਤੇ ਆਪਣਾ ਪਹਿਲਾਂ ਹੀ ਬਹੁਤ ਜ਼ਿਆਦਾ ਨੁਕਸਾਨ ਹੋ ਹਟਿਆ, ਇਹੋ ਜਿਹੇ ਪੋਲੀਟੀਸ਼ੀਅਨ ਗਲਤ ਚੀਜ਼ਾਂ ਕਰ ਜਾਂਦੇ ਹਨ ਅਤੇ ਫਿਰ ਉਹ ਹੋਰਾਂ ਤੋਂ ਜਿੱਦਾਂ ਨਹੀਂ ਹੋਰ ਕੋਈ ਧਰਮ ਦੇ ਲੋਕ ਹੋਣ, ਜਿਵੇਂ ਭਾਵੇਂ ਮੁਸਲਮਾਨ ਹੋਣ ਜਾਂ ਕ੍ਰਿਸਚੀਅਨ ਨੂੰ ਅਟੈਕ ਕੀਤਾ ਜਾ ਰਿਹਾ ਹੋਰ ਸਟੇਟਾਂ 'ਚ, ਇਹਨਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਸਿੱਖਾਂ ਨੂੰ ਖਾਸ ਕਰਕੇ ਇਹ ਬੇਨਤੀ ਹੈ ਕਿ ਇਹ ਕੋਸ਼ਿਸ਼ ਕਰਦੇ ਹਨ, ਸਦੀਆਂ ਤੋਂ ਇਹ ਚੀਜ਼ ਹੋ ਰਹੀ ਹੈ ਕਿ ਸਿੱਖਾਂ ਨੂੰ ਹਮੇਸ਼ਾ ਇਹ ਦੇਖਿਆ ਜਾਂਦਾ ਜਿੱਦਾਂ ਨਹੀਂ ਸਿੱਖਾਂ ਦੇ ਤੁਸੀਂ ਗੁਰੂ ਸਾਹਿਬਾਂ ਦੇ ਫਲਸਫੇ ਤੋਂ ਇਹ ਲੋਕ ਡਰਦੇ ਹਨ, ਅਤੇ ਆਪਾਂ ਇਹੋ ਜਿਹਾ ਕੋਈ ਕਦਮ ਨਹੀਂ ਚੱਕਣਾ ਜਿਹੜਾ ਇਹ ਆਪਾਂ ਨੂੰ ਬਾਅਦ 'ਚ ਸ਼ੋਅ ਕਰ ਸਕਣ ਵੀ ਦੇਖੋ ਅਸੀਂ ਸਹੀ ਕਹਿੰਦੇ ਹਾਂ, ਇਹ ਹੈਗੇ ਹੀ ਇੱਦਾਂ ਦੇ ਆ।
ਹੂੰ।
ਸੋ ਆਪਾਂ ਨੂੰ ਐਕਸਟਰਾ, ਤੁਸੀਂ ਕਹਿੰਦੇ ਹੋ ਡਬਲ ਕੇਅਰਫੁਲ ਰਹਿਣਾ ਪੈਂਦਾ ਹਰੇਕ ਚੀਜ਼ 'ਤੇ ਹਮੇਸ਼ਾ ਹੀ, ਪਰ ਜਿਹੜੇ ਸਿੱਖੀ ਆ ਬੜੀ ਕੀਮਤੀ ਹੈ, ਸੋ ਆਪਾਂ ਇਹਨਾਂ ਦੇ ਹੱਥਾਂ 'ਚ ਨਾ ਖੇਲੀਏ, ਆਪਾਂ ਧਿਆਨ ਰੱਖੀਏ।
ਬਹੁਤ ਧੰਨਵਾਦ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕੀ ਫਤਿਹ।